ਨਹੀਂ, ਸ਼ੁਰੂ ਤੋਂ ਬਾਣੀ ਨਾਲ ਜੁੜਿਆ ਰਿਹਾ ਹੈ। ਹੁਣ ਵੀ ਭਾਵੇਂ ਮੈਂਟਲੀ ਡਿਸਟਰਬ ਸੀ, ਕਈ ਵਾਰੀ ਆ ਕੇ ਦੇਖੀਦਾ ਸੀ ਨਾ ਤੇ ਚੌਂਕੜਾ ਮਾਰਿਆ ਹੁੰਦਾ ਸੀ, ਵਾਹਿਗੁਰੂ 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 ਕਰਦਾ ਹੁੰਦਾ ਸੀ। ਤੇ ਜੇ ਅਸੀਂ ਬੁਲਾਉਂਦੇ ਹੁੰਦੇ ਹਾਂ, ਕਹਿੰਦੇ ਹੁੰਦੇ ਮੈਂ ਬਾਬੇ ਨਾਲ ਜੁੜਿਆ, ਮੈਨੂੰ ਨਾ ਬੁਲਾਓ। ਤੇ ਅਸੀਂ ਉਹਨੂੰ ਬਹੁਤਾ ਡਿਸਟਰਬ ਨਹੀਂ ਕਰੀਦਾ ਕਿ ਸਾਨੂੰ ਪਤਾ ਸੀ ਜਿਹੋ ਜਿਹਾ ਜੇ ਅਸੀਂ ਇਹਨੂੰ ਕੁਛ ਕਵਾਂਗੇ ਸਾਨੂੰ ਇਹਨੇ ਕੁਛ ਵੀ ਕਹਿ ਸਕਦਾ ਵਾ।
ਕੀ ਲੱਗਦਾ ਕਿ ਗੁਟਕਾ ਸਾਹਿਬ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਕਿਉਂਕਿ ਜਦੋਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਪ੍ਰਸ਼ਾਸਨ ਵੱਲੋਂ ਵੀ ਕਹਿ ਦਿੱਤਾ ਜਾਂਦਾ ਦਿਮਾਗੀ ਸਮੱਸਿਆ, ਕੋਈ ਨਾ ਕੋਈ ਪ੍ਰੋਬਲਮ ਹੈ। ਕੀ ਲੱਗਦਾ ਗੁਟਕਾ ਸਾਹਿਬ ਕੋਈ ਮਨਸ਼ਾ ਕੋਈ ਹੋਰ ਵੀ ਹੋ ਸਕਦੀ?
ਪਤਾ ਨਹੀਂ ਮੈਨੂੰ ਇਹਦੇ ਬਾਰੇ, ਮੈਂ ਤਾਂ ਕੀ ਕਿਸੇ ਦੇ ਮਨ ਨੂੰ ਬਾਰੇ ਕੀ ਮੈਂ ਕਹਿ ਸਕਦਾ। ਮੈਨੂੰ ਕੀ ਪਤਾ ਤੇਰੇ ਦਿਮਾਗ 'ਚ ਕੀ ਚੱਲਦਾ ਪਿਆ, ਕੀ ਨਹੀਂ ਚੱਲਦਾ ਪਿਆ। ਬਾਕੀ ਇੱਥੇ ਘਰ ਵੀ ਲੜਦਾ ਝਗੜਦਾ ਸੀ, ਉਹਨੂੰ ਕੋਈ ਡੱਕ ਨਹੀਂ ਸਕਦਾ ਵੀ ਜਿਹੜਾ ਕੰਮ ਤੂੰ ਕਰਦਾ ਵਾ ਵੀ ਇਹ ਨਾ ਕਰ। ਉਹਨੇ ਜਿਹੜਾ ਉਹਨੇ ਕਰਨਾ ਉਹ ਹੀ ਕਰਨਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਵੱਲੋਂ ਵੀ ਕਿਹਾ ਗਿਆ ਕਿ ਸਜ਼ਾ ਮੌਤ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਮਾਮਲੇ 'ਚ।
ਜਦੋਂ ਅਸੀਂ ਕਿਸੇ ਦੀਆਂ ਇਹੋ ਜਿਹੀ ਵੀਡੀਓ ਵੇਖਦੇ ਹੁੰਦੇ ਸੀ, ਸਾਨੂੰ ਵੀ ਗੁੱਸਾ ਚੜ੍ਹਦਾ ਸੀ। ਪਰ ਜੇ ਹੁਣ ਸਾਡੇ ਮੁੰਡੇ ਨੇ ਇਹੋ ਜਿਹਾ ਕਰਤਾ ਵਾ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ, ਅਸੀਂ ਉਹਨਾਂ ਦਾ ਸਹਿਯੋਗ ਪੂਰਾ ਕਰਾਂਗੇ। ਉਹਨਾਂ ਨੂੰ ਇਹੋ ਚਾਹੀਦਾ ਕਿ ਉਹਦਾ ਮੈਡੀਕਲ ਟੈਸਟ ਕਰਵਾ ਲੈਣ ਕਿ ਇਹ ਬਿਮਾਰੀ ਕਦੋਂ ਤੋਂ ਹੈ, ਉਹਦਾ ਬੈਕਗਰਾਉਂਡ ਚੈੱਕ ਕਰ ਲੈਣ। ਹਾਂ, ਜੇ ਉਹਨਾਂ ਨੂੰ ਫੇਰ ਵੀ ਲੱਗਦਾ ਕਿ ਹਾਂ ਇਹ ਗਲਤ ਆ, ਜੋ ਵੀ ਸਜ਼ਾ ਦੇਣਗੇ ਸਾਨੂੰ ਮਨਜ਼ੂਰ ਹੈ।
ਕੀ ਲੱਗਦਾ ਕਿ ਦਿਮਾਗੀ ਤੁਸੀਂ ਕਹਿ ਰਹੇ ਹੋ ਕਿ ਪਰੇਸ਼ਾਨ ਆ, ਮਗਰ ਗੁਟਕਾ ਸਾਹਿਬ ਗੁਰਦੁਆਰੇ ਦੇ ਲਾਗੇ ਇਸ ਕੀ ਮਨਸ਼ਾ ਕੀ ਲੱਗਦੀ ਸੀ?
ਮੈਂ ਦਿਮਾਗੀ ਤੌਰ ਤੇ ਤਾਂ ਬਹੁਤ ਪਰੇਸ਼ਾਨ ਹੈਗਾ ਬੰਦਾ, ਉਹਦੀ ਬਿਲਕੁਲ ਹੀ ਸਰੀਰਕ ਤੌਰ ਤੇ ਵੀ ਕਮਜ਼ੋਰ ਹੈ ਤੇ ਦਿਮਾਗੀ ਤੌਰ ਤੇ ਬਿਲਕੁਲ ਹੀ ਨਿੱਲ ਹੈਗਾ। ਉਹਨੂੰ ਸਮਝ ਨਹੀਂ ਵੀ ਮੈਂ ਕੀ ਕਰਦਾ ਪਿਆ, ਕੀ ਨਹੀਂ ਕਰਦਾ ਪਿਆ। ਕਿਉਂਕਿ ਸਾਰਾ ਪਰਿਵਾਰ ਸਾਡਾ ਗੁਰਸਿੱਖ ਹੈ, ਨਾਮ ਅੰਮ੍ਰਿਤਧਾਰੀ ਹੈ, ਪਾਠ ਪੂਜਾ ਕਰਨ ਵਾਲਾ ਵਾ।
ਬਾਬਾ ਜੀ, ਗੁਟਕਾ ਸਾਹਿਬ ਨੂੰ ਪਾੜਨਾ ਪਾਪ ਹੈ, ਕੀ ਸਹਿਯੋਗ ਕਰਦੇ ਹੋ ਪ੍ਰਸ਼ਾਸਨ ਦੇ ਨਾਲ ਜੋ ਵੀ ਕਾਰਵਾਈ ਕਰਨੀ?
ਪਾਪ ਹੈ ਪਰ ਹਾਂ, ਪਾਪ ਉਹਨੇ ਕੀਤਾ ਵਾ, ਪਰ ਉਹ ਉਹਨੇ ਕੀਤਾ ਵਾ ਦਿਮਾਗੀ ਮੈਂਟਲ ਦੇ ਤੌਰ ਤੇ ਹੋਇਆ ਪਾਪ ਹੈ, ਬੜਾ ਤਗੜਾ, ਥੋੜਾ ਨਹੀਂ ਹੈ। ਸਾਨੂੰ ਬੜਾ ਦੁੱਖ ਹੈ ਗੱਲ ਦਾ।
ਬੀਤੀ ਰਾਤ ਬੇਅਦਬੀ ਦਾ ਮਾਮਲਾ ਸਾਹਮਣੇ ਆਉਂਦਾ, ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਾਵਾਂ ਦੇ ਵਿੱਚ ਬੇਅਦਬੀ ਹੁੰਦੀ ਹੈ। ਇੱਕ ਨੌਜਵਾਨ ਵੱਲੋਂ, ਜਿਸ ਦਾ ਨਾਮ ਗੁਰਪ੍ਰੀਤ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਬੇਅਦਬੀ ਕੀਤੀ ਜਾਂਦੀ ਹੈ। ਗੁਟਕਾ ਸਾਹਿਬ ਜਿਹੜੇ ਆ ਉਹ ਪਾੜੇ ਜਾਂਦੇ ਆ। ਉਸ ਤੋਂ ਬਾਅਦ ਸੰਗਤ ਵੱਲੋਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ। ਮਗਰ ਫਿਲਹਾਲ ਦੀ ਗੱਲ ਕਰੀਏ, ਅਸੀਂ ਉਸ ਪਰਿਵਾਰ ਦੇ ਵਿੱਚ ਮੌਜੂਦ ਹਾਂ ਜਿੱਥੋਂ ਦਾ ਗੁਰਪ੍ਰੀਤ ਰਹਿਣ ਵਾਲਾ। ਬਲਕਾਰ ਸਿੰਘ ਜੀ ਉਹਨਾਂ ਦੇ ਫਾਦਰ ਸਾਹਿਬ ਨੇ। ਅਸਰ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਤੁਹਾਡੇ ਪੁੱਤਰ ਨੇ ਇਸ ਤਰ੍ਹਾਂ ਦਾ ਕੰਮ ਕੀਤਾ?
ਮੈਨੂੰ ਕੋਈ ਬੰਦਾ ਦੱਸਣ ਆਇਆ ਰਾਤੀ, ਮੈਂ ਦਿਮਾਗੀ ਤੌਰ ਤੇ ਤਾਂ ਬਹੁਤ ਪਰੇਸ਼ਾਨ ਹੈਗਾ ਬੰਦਾ, ਉਹਦੀ ਬਿਲਕੁਲ ਹੀ ਸਰੀਰਕ ਤੌਰ ਤੇ ਵੀ ਕਮਜ਼ੋਰ ਹੈ ਤੇ ਦਿਮਾਗੀ ਤੌਰ ਤੇ ਬਿਲਕੁਲ ਨਿੱਲ ਹੈਗਾ। ਉਹਨੂੰ ਸਮਝ ਨਹੀਂ ਵੀ ਮੈਂ ਕੀ ਕਰਦਾ ਪਿਆ, ਕੀ ਨਹੀਂ ਕਰਦਾ ਪਿਆ, ਕਿਉਂਕਿ ਸਾਰਾ ਪਰਿਵਾਰ ਸਾਡਾ ਗੁਰਸਿੱਖ ਹੈ, ਨਾਮ ਅੰਮ੍ਰਿਤਧਾਰੀ ਹੈ, ਪਾਠ ਪੂਜਾ ਕਰਨ ਵਾਲਾ ਵਾ। ਤੇ ਮੈਨੂੰ ਪਤਾ ਲੱਗਾ ਸੀ 9:30 10 ਦੇ ਵਿੱਚ ਮੈਨੂੰ ਕਿਸੇ ਬੰਦਾ ਕੋਈ ਸੱਜਣ ਮਿੱਤਰ ਤੇ ਸੇਵਾਦਾਰ ਸੀ ਤੇ ਉਹਨੇ ਆਪਣਾ ਕੋਈ ਮੈਨੂੰ ਭੇਜਿਆ ਵੀ ਤੁਹਾਡਾ ਮੁੰਡਾ ਇਸ ਤਰ੍ਹਾਂ ਤਰ੍ਹਾਂ ਫੜਿਆ ਵਾ, ਤੁਹਾਨੂੰ ਕੁੱਟ ਮਾਰ ਹੋਣ ਡਈ ਹੈ ਤੇ ਦੇਖੋ ਕੀ ਗੱਲ ਹੈ। ਮੈਂ ਗਿਆ ਸੀ ਤੇ ਮੈਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਇਹਨੇ ਕੋਈ ਬੇਅਦਬੀ ਕੀਤੀ ਹੈ, ਕੀ ਕੀਤਾ ਵਾ। ਉਸ ਕਰਕੇ ਸੰਗਤ ਨੇ ਫੜ ਕੇ ਤੇ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਹਵਾਲੇ ਕੀਤਾ।
ਜੀ, ਗੁਰਪ੍ਰੀਤ ਦਾ ਉਮਰ ਕਿੰਨੀ ਹੈ ਤੇ ਕਦੋਂ ਤੋਂ ਮੈਂਟਲੀ ਕਦੋਂ ਪਰੇਸ਼ਾਨ?
ਉਮਰ ਬੜੇ ਚਿਰ ਤੋਂ ਹੈ ਇਹਦੇ ਬਹੁਤਾ ਤੇ ਥੋੜਾ ਬਹੁਤਾ ਤੇ ਜਮਾਂਦਰੂ ਹੀ ਹੈਗਾ ਇਹ। ਕੋਈ ਵੀ ਇਹਨੇ ਸਕੂਲੇ ਨਹੀਂ ਜਾਣਾ ਤੇ ਜਾਣਾ ਤਾਂ ਉੱਥੇ ਖਲੋ ਕੇ ਆ ਜਾਣਾ, ਇੱਧਰ ਆ ਜਾਣਾ। ਤੇ ਜ਼ਿਆਦਾ 2014 ਤੋਂ ਚੱਲਣ ਡਿਆ ਇਹਦੀ ਦਵਾਈ ਚੱਲਦੀ ਪਈ ਬੱਤੀ ਤੇ।
ਕੀ ਲੱਗਦਾ ਕਿ ਦਿਮਾਗੀ ਤੁਸੀਂ ਕਹਿ ਰਹੇ ਹੋ ਕਿ ਪਰੇਸ਼ਾਨ ਆ, ਮਗਰ ਗੁਟਕਾ ਸਾਹਿਬ ਗੁਰਦੁਆਰੇ ਦੇ ਲਾਗੇ ਇਸ ਕੀ ਮਨਸ਼ਾ ਕੀ ਲੱਗਦੀ ਸੀ?
ਪਤਾ ਨਹੀਂ ਮੈਨੂੰ ਇਹਦੇ ਬਾਰੇ, ਮੈਂ ਤਾਂ ਕੀ ਕਿਸੇ ਦੇ ਮਨ ਨੂੰ ਬਾਰੇ ਕੀ ਕਿਵੇਂ ਕਹਿ ਸਕਦਾ, ਮੈਨੂੰ ਕੀ ਪਤਾ ਤੇਰੇ ਦਿਮਾਗ 'ਚ ਕੀ ਚੱਲਦਾ ਪਿਆ, ਕੀ ਨਹੀਂ ਚੱਲਦਾ ਪਿਆ। ਬਾਕੀ ਇੱਥੇ ਘਰ ਵੀ ਲੜਦਾ ਝਗੜਦਾ ਸੀ, ਉਹਨੂੰ ਕੋਈ ਡੱਕ ਨਹੀਂ ਸਕਦਾ ਵੀ ਜਿਹੜਾ ਕੰਮ ਤੂੰ ਕਰਦਾ ਵਾ ਵੀ ਇਹ ਨਾ ਕਰ। ਉਹਨੇ ਜਿਹੜਾ ਉਹਨੇ ਕਰਨਾ ਉਹ ਹੀ ਕਰਨਾ ਆਪੇ।
ਘਰ ਦੇ ਵਿੱਚ ਵੀ ਕੀ ਸ਼ਰਾਰਤਾਂ ਕੀਤੀਆਂ?
ਸ਼ਰਾਰਤਾਂ ਜਿੱਦਾਂ ਉਹਨੂੰ ਕਹਿਣਾ ਵੀ ਭਾਈ ਤੂੰ ਪਾਣੀ ਨਾ ਡੋਲ, ਇੱਥੇ ਪਾਣੀ ਡੋਲੀ ਜਾਣਾ, ਤੇ ਉਹਨੇ ਨਹੀਂ ਹਟਣਾ। ਤੇ ਜੇ ਉਹਨੇ ਮਤਲਬ ਉਹਨੇ ਕਹਿਣਾ ਵੀ ਨਾ ਡੋਲ, ਤੇ ਉਹਨੇ ਇੱਟ ਫੜ ਲੈਣੀ ਗਾੜੀ ਵੀ ਮਾਰਨ ਵਾਸਤੇ, ਗਾੜੀ ਇਸ ਤਰ੍ਹਾਂ ਕਰਦਾ ਹੈ। ਤੇ
ਕਦੀ ਕਦੇ ਤੁਸੀਂ ਜੇ ਦਿਮਾਗੀ ਪ੍ਰੋਬਲਮ ਸੀ ਤਾਂ ਪਾਗਲਖਾਨੇ ਕੋਈ ਦਵਾਈ ਇਸ ਤਰ੍ਹਾਂ ਦੀ ਕੋਈ ਤੁਸੀਂ ਚਲਾਈ?
ਦਵਾਈ ਦੁਨੀਆ ਤੋਂ ਮਿਲ ਜਾਂਦਾ ਸੀ, ਪਹਿਲੋਂ ਦਵਾਈਆਂ ਖਾਂਦਾ ਸੀ ਇਹ ਪਾਗਲਖਾਨਿਓਂ, ਤੇ ਮੁੜ ਕੇ ਇਹਨੇ ਦਵਾਈਆਂ ਬੰਦ ਕਰਤੀਆਂ ਸੀ ਬਾਅਦ ਚ। ਤੇ ਹੁਣ ਮੈਂ ਹੋਮਿਓਪੈਥਿਕ ਦੀਆਂ ਦਵਾਈਆਂ ਲਿਆਂਦੀਆਂ ਸੀ ਇਹਦੇ ਵਾਸਤੇ ਵੀ ਦਿਮਾਗ ਤੋਂ ਚੋਰੀ ਚਾਰੀ ਮੈਂ ਸਬਜ਼ੀ 'ਚ ਚਾਹ 'ਚ ਪਾ ਕੇ ਇਹਨੂੰ ਦਿੰਦਾ ਸੀ ਵੀ ਇਹਨੂੰ ਪਤਾ ਨਾ ਲੱਗੇ। ਉਹ ਜੇ ਇਹਨੂੰ ਪਤਾ ਲੱਗ ਜਾਂਦਾ ਇਹਨੇ ਡੋਲ ਦਿੰਦਾ ਇਹ ਮਿੱਠੀ ਹੈਂ।
ਪ੍ਰਸ਼ਾਸਨਿਕ ਤੁਸੀਂ ਪ੍ਰਸ਼ਾਸਨ ਕੋਲ ਪਹੁੰਚੇ ਹੋ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ? ਕਿਉਂਕਿ ਰਾਤ ਜਿਹੜਾ ਹੈ ਸੰਗਤ ਵੱਲੋਂ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਸ਼ਾਸਨ ਦੇ ਹਵਾਲੇ ਕੀਤਾ ਗਿਆ।
ਉਹਦੇ ਬਾਰੇ ਹਾਲੇ ਨਹੀਂ ਕੋਈ ਗੱਲਬਾਤ। ਉਹਨਾਂ ਮੈਂ ਇੱਕ ਆਧਾਰ ਕਾਰਡ ਉਹਨਾਂ ਦਾ ਦਿੱਤਾ ਵਾ ਮੁੰਡੇ ਦਾ, ਉਹਨਾਂ ਮੰਗਿਆ ਸੀ। ਬਾਕੀ ਉਹਨਾਂ ਨੇ ਕੋਈ ਪੁੱਛਿਆ ਸੀ ਨਾਂ ਨੂੰ, ਹੋਰ ਪਰਿਵਾਰ ਬਾਰੇ ਪੁੱਛਿਆ ਨਾਂ ਨੂੰ, ਉਹ ਮੈਂ ਦੱਸਿਆ। ਕੋਈ ਜਿਹੜੀ ਹੋਰ ਗੱਲ ਕੋਈ ਕਾਰਵਾਈ ਹੋਊ ਪੁੱਛਣਗੇ, ਮੈਂ ਦੱਸੂਗਾ।
ਬਾਬਾ ਜੀ, ਗੁਟਕਾ ਸਾਹਿਬ ਨੂੰ ਪਾੜਨਾ ਪਾਪ ਹੈ, ਕੀ ਸਹਿਯੋਗ ਕਰਦੇ ਹੋ ਪ੍ਰਸ਼ਾਸਨ ਦੇ ਨਾਲ ਜੋ ਵੀ ਕਾਰਵਾਈ ਕਰਨਗੇ?
ਪਾਪ ਹੈ ਪਰ ਹਾਂ, ਪਾਪ ਉਹਨੇ ਕੀਤਾ ਵਾ, ਪਰ ਉਹ ਉਹਨੇ ਕੀਤਾ ਵਾ ਦਿਮਾਗੀ ਮੈਂਟਲ ਦੇ ਤੌਰ ਤੇ ਹੋਇਆ ਪਾਪ ਹੈ ਬੜਾ ਤਕੜਾ, ਥੋੜਾ ਨਹੀਂ ਹੈ। ਸਾਨੂੰ ਬੜਾ ਦੁੱਖ ਹੈ ਗੱਲ ਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਵੱਲੋਂ ਵੀ ਕਿਹਾ ਗਿਆ ਕਿ ਸਜ਼ਾਏ ਮੌਤ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ।
ਉਹਦੇ ਅੱਗੇ ਮਰਿਆ ਵਾ ਜਿਹਦਾ ਨਾ ਉਹਦੇ ਸਰੀਰਕ ਤੌਰ ਤੇ ਮਰਿਆ, ਦਿਮਾਗੀ ਤੌਰ ਤੇ ਮਰਿਆ।
ਉਹਦੇ ਪੱਲੇ ਕੁਛ ਨਹੀਂ ਹੈਗਾ। ਦਿਮਾਗੀ ਤੌਰ ਤੇ ਵੀ ਮਰਿਆ ਤੇ ਸਰੀਰਕ ਤੌਰ ਤੇ ਵੀ ਪਰੇਸ਼ਾਨ ਹੈ, ਤੇ ਸਰੀਰ ਵੀ ਕਮਜ਼ੋਰ ਹੋਇਆ ਉਹਦਾ, ਸਾਰਾ ਕੁਝ ਕਮਜ਼ੋਰ ਹੋਇਆ, ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰਦਾ ਪਿਆ, ਕੀ ਨਹੀਂ ਕਰਦਾ।
ਬਾਪੂ ਜੀ, ਘਰ ਦੇ ਵਿੱਚ ਕੌਣ ਕੌਣ ਹੈ ਤੇ ਘਰ ਦੇ ਵਿੱਚ ਕੀ ਮਾਹੌਲ ਹੈ?
ਮਾਹੌਲ ਦੁਖੀ ਹੈ ਸਾਰਾ ਪਰਿਵਾਰ।
ਤੁਸੀਂ ਕੀ ਕਰਦੇ ਹੋ?
ਹੈਂ?
ਤੁਸੀਂ ਕੀ ਕਰਦੇ ਕੰਮ?
ਮੈਂ ਪਾਠ ਹੀ ਕਰਦਾ ਬਸ।
ਅੱਛਾ, ਤੁਸੀਂ ਵੀ ਪਾਠ ਕਰਦੇ, ਘਰ ਦੇ ਵਿੱਚ ਵੀ ਕੋਈ ਗੁਟਕਾ ਸਾਹਿਬ ਰੱਖਿਆ ਹੋਣਗੇ ਤਾਂ ਉਸ
ਮੈਂ ਮੂੰਹ ਜ਼ਬਾਨੀ ਪਾਠ ਕਰਦਾ ਵਾਂ, ਮੈਨੂੰ ਕੰਠੇ ਬਾਣੀ ਮੈਂ ਕਰਦਾ ਵਾਂ, ਮੂੰਹ ਜ਼ਬਾਨੀ ਕਰਦਾ।
ਕਿਹਾ ਜਾ ਰਿਹਾ ਕਿ ਸ਼ਹੀਦਾਂ ਸਾਹਿਬ ਤੋਂ ਬਿਲਕੁਲ ਨੇੜੇ ਆ ਸ਼ਹੀਦਾਂ ਸਾਹਿਬ, ਉੱਥੋਂ ਗੁਟਕਾ ਸਾਹਿਬ ਲਿਆ ਕੇ ਇੱਥੇ ਬੇਅਦਬੀ ਕੀਤੀ ਗਈ।
ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ। ਮੈਂ ਤੇ ਸਿਰਫ ਮੈਨੂੰ ਤਾਂ ਉੱਥੇ ਮੈਨੂੰ ਪਤਾ ਲੱਗਾ, ਉੱਥੋਂ ਮੈਨੂੰ ਜਦੋਂ ਕੋਈ ਬੰਦਾ ਸੱਦਣ ਆਇਆ ਤੇ ਵੀ ਇਸ ਤਰ੍ਹਾਂ ਦਾ ਤੁਹਾਡਾ ਮੁੰਡਾ ਫੜਿਆ ਤੇ ਉਹਨੂੰ ਕੁੱਟ ਪੈਣ ਡਈ ਆ ਤੇ ਤੁਸੀਂ ਆਣ ਕੇ ਤੇ ਉਹਨੂੰ ਛਡਾਓ ਆਣ ਕੇ। ਵੀ ਕਿਸੇ ਜਿਹਨੇ ਜਿਹੜਾ ਮੇਰੀ ਜਾਨ ਪਛਾਣ ਵਾਲਾ ਜਿਹੜਾ ਉਹਨੂੰ ਜਾਣਦਾ ਸੀ ਵੀ ਇਹ ਫਲਾਨੇ ਦਾ ਲੜਕਾ ਵਾ, ਫਲਾਨੇ ਦਾ, ਤਾਂ ਉਹਨਾਂ ਮੈਨੂੰ ਸੱਦਿਆ। ਮੈਨੂੰ ਨੀ ਇਹਦੇ ਬਾਰੇ ਪਤਾ ਕਿੱਥੋਂ ਆਇਆ, ਕਿਸ ਤਰ੍ਹਾਂ ਲਿਆਇਆ, ਕੀ ਆਇਆ, ਮੈਨੂੰ ਇਹਦੇ ਬਾਰੇ।
ਦੇਖੋ ਜੀ, ਗੁਰਪ੍ਰੀਤ ਦੇ ਭੂਆ ਜੀ ਵੀ ਇੱਥੇ ਮੌਜੂਦ ਨੇ। ਮਾਤਾ ਜੀ, ਰਾਤ ਜੋ ਗੱਲ ਹੋਈ ਹੈ, ਗੁਟਕਾ ਸਾਹਿਬ ਪਾੜਿਆ ਗਿਆ, ਪਾਪ ਤਾਂ ਕੀਤਾ ਮਗਰ ਕਹਿ ਰਹੇ ਕਿ ਦਿਮਾਗੀ ਤੌਰ ਤੇ ਕੀ ਹਾਲਾਤ ਕੀ ਸੀ? ਤੁਸੀਂ ਵੀ ਆਉਂਦੇ ਹੋਵੋਗੇ, ਤੁਸੀਂ ਵੀ ਮਿਲਦੇ ਹੋਵੋਗੇ ਪੁੱਤ ਨੂੰ, ਕੀ ਹਾਲਾਤ ਸੀ ਉਹਦੇ?
ਹਾਲਾਤ ਉਹਦੇ ਖਰਾਬ ਸੀ। ਜਦੋਂ ਅਸੀਂ ਅੰਦਰ ਜਾਈਦਾ ਸੀ ਮਿਲਣ ਤੇ ਕਹਿੰਦਾ ਹੁੰਦਾ ਸੀ ਬਾਹਰ ਚੱਲ ਜਾਓ, ਮੇਰੇ ਕਮਰੇ 'ਚ ਨਾ ਆਇਓ। ਸਾਨੂੰ ਇਹ ਡਰ ਹੁੰਦਾ ਸੀ ਕਿਤੇ ਕੁਝ ਮਾਰ ਨਾ ਦੇਵੇ, ਕੁਛ ਕਰ ਨਾ ਦੇਵੇ। ਅਸੀਂ ਉਹਦੇ ਕਮਰੇ 'ਚ ਜਾਂਦੇ ਹੀ ਘੱਟ ਸੀ। ਜੋ ਮੰਗਦਾ ਸੀ ਉਹਨੂੰ ਉੱਥੇ ਹੀ ਮਿਲਦਾ ਸੀ, ਬਾਹਰ ਉਹਨੂੰ ਜਾਣ ਨਹੀਂ ਸੀ ਦੇਈਦਾ ਕਿਉਂਕਿ ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਸਕਦਾ ਸੀ। ਪਰ ਇੰਨਾ ਵੀ ਨਹੀਂ ਸੀ ਹੋਇਆ। ਪਰ ਇਹ ਜਿਹੜਾ ਰਾਤ ਕਾਰਾ ਕਰਤਾ ਨਾ, ਉਹਦਾ ਸਾਨੂੰ ਅਸੀਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ।
ਕੀ ਲੱਗਦਾ ਕਿ ਗੁਟਕਾ ਸਾਹਿਬ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਕਿਉਂਕਿ ਜਦੋਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਪ੍ਰਸ਼ਾਸਨ ਵੱਲੋਂ ਵੀ ਕਹਿ ਦਿੱਤਾ ਜਾਂਦਾ ਦਿਮਾਗੀ ਸਮੱਸਿਆ, ਕੋਈ ਨਾ ਕੋਈ ਪ੍ਰੋਬਲਮ ਹੈ। ਕੀ ਲੱਗਦਾ ਗੁਟਕਾ ਸਾਹਿਬ ਕੋਈ ਮਨਸ਼ਾ ਕੋਈ ਹੋਰ ਵੀ ਹੋ ਸਕਦੀ?
ਨਹੀਂ, ਸ਼ੁਰੂ ਤੋਂ ਬਾਣੀ ਨਾਲ ਜੁੜਿਆ ਰਿਹਾ ਹੈ। ਹੁਣ ਵੀ ਭਾਵੇਂ ਮੈਂਟਲੀ ਡਿਸਟਰਬ ਸੀ, ਕਈ ਵਾਰੀ ਆ ਕੇ ਦੇਖੀਦਾ ਸੀ ਨਾ ਤੇ ਚੌਂਕੜਾ ਮਾਰਿਆ ਹੁੰਦਾ ਸੀ, ਵਾਹਿਗੁਰੂ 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 ਕਰਦਾ ਹੁੰਦਾ ਸੀ। ਤੇ ਜੇ ਅਸੀਂ ਬੁਲਾਉਂਦੇ ਹੁੰਦੇ ਹਾਂ, ਕਹਿੰਦੇ ਹੁੰਦੇ ਮੈਂ ਬਾਬੇ ਨਾਲ ਜੁੜਿਆ, ਮੈਨੂੰ ਨਾ ਬੁਲਾਓ। ਤੇ ਅਸੀਂ ਉਹਨੂੰ ਬਹੁਤਾ ਡਿਸਟਰਬ ਨਹੀਂ ਕਰੀਦਾ ਕਿ ਸਾਨੂੰ ਪਤਾ ਸੀ ਜਿਹੋ ਜਿਹਾ ਜੇ ਅਸੀਂ ਇਹਨੂੰ ਕੁਛ ਕਵਾਂਗੇ ਸਾਨੂੰ ਇਹਨੇ ਕੁਛ ਵੀ ਕਹਿ ਸਕਦਾ ਵਾ ਪੁੱਠਾ ਸਿੱਧਾ, ਪਰ ਨਹੀਂ, ਉਹ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਹੁੰਦਾ ਸੀ, ਆਪਣੇ ਕਮਰੇ 'ਚ ਬੈਠਾ ਰਹਿੰਦਾ ਸੀ।
ਤੁਸੀਂ ਉਹਨਾਂ ਦੇ ਭੂਆ ਉਹ ਲਾਗੇ ਰਹਿੰਦੇ ਹੋ ਜਾਂ ਫਿਰ ਦੂਰ ਰਹਿੰਦੇ ਹੋ? ਰਾਤ ਪਤਾ ਲੱਗਾ ਫਿਰ ਆਏ ਹੋ?
ਰਹਿੰਦੀ ਤਾਂ ਮੈਂ ਲੋਕਲ ਹੀ ਆ। ਰਾਤੀ 11 11:30 ਫੋਨ ਗਿਆ ਸੀ ਕਿ ਆਹ ਕੰਮ ਉਹਨੇ ਭੂਆ ਦੂਸਰੇ ਮੁੰਡੇ ਨੇ ਕੀਤਾ ਨਾ ਮੈਨੂੰ। ਤੇ ਪਰ ਉਹਦੀ ਜਦੋਂ ਇਹ ਕੀਤਾ ਹੋਇਆ ਪਾਪ, ਜਦੋਂ ਮੈਨੂੰ ਪਤਾ ਲੱਗਾ, ਸਾਡੇ ਸਰੀਰ ਦੀ ਸਾਡੀ ਜ਼ਮੀਨ ਨਿਕਲ ਗਈ ਪੈਰਾਂ ਥੱਲੇ।
ਸੰਗਤਾਂ ਦੇ ਮਨ ਦੇ ਵਿੱਚ ਵੀ ਰੋਸ ਹੈ, ਉਹਨਾਂ ਦੇ ਮਨ ਦੇ ਵਿੱਚ ਵੀ ਦੁੱਖ ਹੈ ਕਿਉਂਕਿ ਇਸ ਤਰ੍ਹਾਂ ਦੇ
ਹਾਂ ਹਾਂ ਹੁੰਦਾ। ਜਦੋਂ ਅਸੀਂ ਕਿਸੇ ਦੀਆਂ ਇਹੋ ਜਿਹੀ ਵੀਡੀਓ ਵੇਖਦੇ ਹੁੰਦੇ ਸੀ, ਸਾਨੂੰ ਵੀ ਗੁੱਸਾ ਚੜ੍ਹਦਾ ਸੀ। ਪਰ ਜੇ ਹੁਣ ਸਾਡੇ ਮੁੰਡੇ ਨੇ ਇਹੋ ਜਿਹਾ ਕਰਤਾ ਵਾ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਅਸੀਂ ਉਹਨਾਂ ਦਾ ਸਹਿਯੋਗ ਪੂਰਾ ਕਰਾਂਗੇ। ਉਹਨਾਂ ਨੂੰ ਇਹੋ ਚਾਹੀਦਾ ਕਿ ਉਹਦਾ ਮੈਡੀਕਲ ਟੈਸਟ ਕਰਵਾ ਲੈਣ ਕਿ ਇਹ ਬਿਮਾਰੀ ਕਦੋਂ ਤੋਂ ਹੈ, ਉਹਦਾ ਬੈਕਗ੍ਰਾਉਂਡ ਚੈੱਕ ਕਰ ਲੈਣ। ਹਾਂ, ਜੇ ਉਹਨਾਂ ਨੂੰ ਫੇਰ ਵੀ ਲੱਗਦਾ ਕਿ ਹਾਂ ਇਹ ਗਲਤ ਆ, ਜੋ ਵੀ ਸਜ਼ਾ ਦੇਣਗੇ ਸਾਨੂੰ ਮਨਜ਼ੂਰ।
ਕਦੀ ਉਮੀਦ ਕੀਤੀ ਸੀ ਕਿ ਇਸ ਤਰ੍ਹਾਂ ਦਾ ਕਾਰਾ ਵੀ ਪੁੱਤ ਕਰ ਸਕਦਾ ਹੈ, ਜਿਸ ਨਾਲ ਸੰਗਤਾਂ ਦੇ ਮਨ 'ਚ ਰੋਸ ਹੈ, ਪ੍ਰਸ਼ਾਸਨਿਕ ਗੁੱਸਾ ਜਿਹੜਾ ਹੈ ਉਹ ਤੇ ਪੂਰਾ ਲੱਗੇਗਾ, ਕਿਉਂਕਿ ਕਾਰਵਾਈ ਜਿਹੜੀ ਹੋਏਗੀ ਮੁਕੰਮਲ ਰੂਪ ਦੇ ਵਿੱਚ?
ਹਾਂ ਹੋਏਗੀ, ਅਸੀਂ ਕਹਿੰਦੇ ਹੋਏਗੀ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਵੇਖ ਕੇ ਅਸੀਂ ਗਲਤ ਕਹਿੰਦੇ ਹਾਂ ਕਿ ਹਾਂ ਉਹਨੇ ਗਲਤ ਕੀਤਾ, ਸਾਡਾ ਗੁਰੂ ਆ, ਸਾਡਾ ਮਾਂ ਪਿਓ ਆ, ਜੇ ਕੋਈ ਮਾਂ ਪਿਓ ਦੇ ਹੱਥ ਪਾਏਗਾ ਤੇ ਉਹਨੂੰ ਤਾਂ ਸਜ਼ਾ ਮਿਲਦੀ ਹੈ। ਹਾਂ, ਬਾਕੀ ਇਹ ਆ ਕਿ ਉਹਦਾ ਮੈਡੀਕਲ ਜੋ ਵੀ ਆ ਉਹਦਾ ਚੈੱਕ ਕਰ ਲਿਆ ਜਾਵੇ।
ਬਿਲਕੁਲ ਜੀ, ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਕਹਿ ਰਹੇ ਨੇ ਕਿ ਜ਼ਰੂਰ ਜਿਹੜਾ ਦੁੱਖ ਹੈ ਉਹ ਜ਼ਰੂਰ ਹੈ, ਕਿਉਂਕਿ ਪ੍ਰਸ਼ਾਸਨਿਕ ਰਾਤ ਜਦੋਂ ਬਾਈਟ ਹੋਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਦਿਮਾਗੀ ਪਰੇਸ਼ਾਨੀ। ਹੁਣ ਫਿਲਹਾਲ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਦਾ ਕਹਿਣਾ ਕਿ ਬਹੁਤ ਸਮਾਂ ਹੋ ਗਿਆ ਸੀ ਕਿ ਦਿਮਾਗੀ ਜਿਹੜੀ ਸਮੱਸਿਆ ਸੀ ਉਹ ਚੱਲ ਰਹੀ ਹੈ, ਮਗਰ ਗੁਨਾਹ ਗੁਨਾਹ ਤੇ ਗੁਨਾਹ ਹੁੰਦਾ ਹੈ, ਕਿਉਂਕਿ ਰਾਤ ਜੋ ਗੁਟਕਾ ਸਾਹਿਬ ਪਾੜਿਆ ਗਿਆ ਉਹ ਸੰਗਤਾਂ ਦੇ ਮਨ ਦੇ ਵਿੱਚ ਰੋਸ ਹੈ, ਸੰਗਤਾਂ ਦੇ ਮਨ ਦੇ ਵਿੱਚ ਰੋਸ ਹੈ, ਕਿਉਂਕਿ ਹਰ ਵਾਰ ਇੱਕ ਸਵਾਲ ਜ਼ਰੂਰ ਉੱਠਦਾ ਹੈ ਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ ਤਾਂ ਇੱਕ ਨਾਮ ਕਿਉਂ ਲੱਗਦਾ ਹੈ ਕਿ ਦਿਮਾਗੀ ਸੰਤੁਲਨ ਖਰਾਬ ਸੀ, ਕਿਉਂਕਿ ਰਾਤ ਇਹ ਬਹੁਤ ਮਾੜੀ ਘਟਨਾ ਹੋਈ ਹੈ। ਜੇ ਨਾਲ ਦੀ ਨਾਲ ਗੱਲ ਕਰੀਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਵੱਲੋਂ ਵੀ ਕਿਹਾ ਗਿਆ ਕਿ ਜਦੋਂ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਦਿਮਾਗੀ ਦੱਸ ਦਿੱਤਾ ਜਾਂਦਾ, ਮਗਰ ਇਸ ਮਾਮਲੇ ਦੇ ਵਿੱਚ ਸਜ਼ਾ ਏ ਮੌਤ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਜ਼ਰੂਰ ਕਿਹਾ ਧਾਮੀ ਸਾਹਿਬ ਹੋਣਾਂ ਨੇ। ਮਗਰ ਹੁਣ ਦੇਖਦੇ ਹਾਂ ਅਗਲੇਰੀ ਕਾਰਵਾਈ ਕੀ ਹੁੰਦੀ ਹੈ। ਕੈਮਰਾਮੈਨ ਮਨੋਜ ਨਾਲ ਮੈਂ ਮਾਨਵ, Live Punjabi TV, Amritsar.